ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੁੰਦਾ ਹੈ। ਕਿਸੇ ਵੀ ਦੇਸ਼ ਦਾ ਕਾਨੂੰਨ ਵਿਤਕਰਾ ਨਹੀਂ ਕਰਦਾ। ਕੋਈ ਵੀ ਅਦਾਲਤ ਗਲਤ ਫੈਸਲਾ ਨਹੀਂ ਕਰਦੀ। ਪਰ ਅਸੀਂ ਵਾਰੇ ਜਾਈਏ, ਜਿਹੜੇ ਦੇਸ਼ ਦੇ ਵਾਸਤੇ ਅਸੀਂ 85% ਕੁਰਬਾਨੀਆਂ ਕੀਤੀਆਂ, ਉਸ ਦੇਸ਼ ਦੇ ਕਾਨੂੰਨ ਘੱਟ ਗਿਣਤੀਆਂ ਵਾਸਤੇ, ਖਾਸ ਕਰਕੇ ਸਿੱਖਾਂ ਦੇ ਵਾਸਤੇ ਵੱਖਰੇ ਨੇ। ਜਦੋਂ ਕੋਈ ਬੰਦਾ ਜਿਹਨੂੰ ਸਰਕਾਰ ਦੋਸ਼ੀ ਕਵੇ ਤੇ ਲੋਕਾਂ ਦੀ ਅਦਾਲਤ ਉਹਨੂੰ ਬਰੀ ਕਰ ਦੇਵੇ ਤੇ ਤੁਸੀਂ ਫੇਰ ਵੀ ਉਹਨੂੰ ਜੇਲ੍ਹ ਵਿੱਚ ਰੱਖੋ, ਉਹ ਸਭ ਤੋਂ ਵੱਡੀ ਚੋਣ ਐਮਪੀ ਦੀ ਚੋਣ ਵੀ ਜਿੱਤ ਜਾਵੇ ਤੇ ਫਿਰ ਦੱਸੋ ਇਹ ਹਨੇਰਗਰਦੀ ਹੈ ਕਿ ਕੀ ਹੈ? ਪਰ ਮੈਂ ਸਾਡੀ ਦੁਸ਼ਮਣ ਪੰਜਾਬ ਦੇ ਸਿੱਖਾਂ ਦੀ ਸੈਂਟਰ ਦੀ ਸਰਕਾਰ, ਸੈਂਟਰ ਦੀਆਂ ਏਜੰਸੀਆਂ ਔਰ ਪੰਜਾਬ ਦੇ ਉਹਨਾਂ ਦੇ ਪਿੱਠੂ ਜਿਹੜੇ ਇਹ ਸੋਚ ਰਹੇ ਨੇ ਅਸੀਂ ਪੈਸੇ ਦੇ ਜ਼ੋਰ ਨਾਲ, ਅਸੀਂ ਨਸ਼ੇ ਦੇ ਜ਼ੋਰ ਦੇ ਨਾਲ, ਅਸੀਂ ਹਰ ਤਰੀਕੇ ਦੇ ਨਾਲ ਪੰਜਾਬ ਦੇ ਸਿੱਖਾਂ ਦਾ ਮਲੀਆਮੇਟ ਕਰਨਾ ਹੈ। ਮੈਨੂੰ ਲੱਗਦਾ ਹੈ ਕਿ ਉਹ ਸੁਪਨਾ ਵੇਖ ਰਹੇ ਨੇ। ਸ਼ਾਇਦ ਇਹਨਾਂ ਨੂੰ ਪਤਾ ਨਹੀਂ ਕਿ ਅਸੀਂ ਤਾਂ ਉਸ ਗੁਰੂ ਦੇ ਚੇਲੇ ਹਾਂ, ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਨ੍ਹਾਂ ਨੇ ਸਵਾ ਸਵਾ ਲੱਖ ਦੇ ਨਾਲ ਲੜਨ ਵਾਸਤੇ ਸਾਨੂੰ ਤਿਆਰ ਕੀਤਾ। ਅਸੀਂ ਕਿਤੇ ਡਰਦੇ ਆ? ਅਸੀਂ ਕਿਤੇ ਡੋਲਦੇ ਆ? ਮੌਤ ਸਾਡਾ ਕੀ ਵਿਗਾੜ ਸਕਦੀ ਹੈ? ਅਸੀਂ ਤਾਂ ਦੁੱਧ ਚੁੰਘਦੇ ਬੱਚਿਆਂ ਨੂੰ ਸਾਡੀਆਂ ਮਾਵਾਂ ਨੇ ਆਪਣੇ ਗਲਾਂ ਦੇ ਹਾਰ ਬਣਾ ਕੇ ਹੱਸ ਕੇ ਕਿਹਾ, ਤੇਰਾ ਭਾਣਾ ਮੀਠਾ ਲਾਗੇ, ਨਾਮ ਪਦਾਰਥ ਨਾਨਕ ਮੰਗੇ।
ਸਾਡੀ ਕੌਮ ਨੂੰ, ਸਾਡੀ ਇਸ ਗੁਰੂਆਂ ਦੀ ਧਰਤੀ ਨੂੰ ਤੁਸੀਂ ਹੁੰਦੇ ਕੌਣ ਹੋ ਖਤਮ ਕਰਨ ਵਾਲੇ? ਬਹੁਤ ਸਾਰੇ ਲੋਕ ਆਏ ਇਸ ਪੰਜਾਬ ਨੂੰ, ਇਹ ਸਿੱਖਾਂ ਨੂੰ ਖਤਮ ਕਰਨ ਵਾਸਤੇ, ਪਰ ਜੇ ਅੱਜ ਇਤਿਹਾਸ ਦੇ ਪੰਨਿਆਂ ਦੇ ਉੱਤੇ ਬਹਾਦਰੀ ਦਾ, ਸੂਰਮਗਤੀ ਦਾ ਨਾਮ ਆਉਂਦਾ, ਉਹ ਸਿੱਖਾਂ ਦਾ ਆਉਂਦਾ, ਉਹ ਪੰਜਾਬ ਦਾ ਆਉਂਦਾ, ਉਹ ਪੰਜਾਬੀਆਂ ਦਾ ਆਉਂਦਾ। ਜੇ ਇਸ ਦੇਸ਼ ਨੂੰ ਆਜ਼ਾਦੀ ਮਿਲੀ, ਉਹ ਸਾਡੇ ਕਰਕੇ ਮਿਲੀ ਹੈ। ਕੁਰਬਾਨੀਆਂ ਦੀ ਕਤਾਰ ਵੇਖੋ, ਇਹ ਗਾਂਧੀ ਦੇ ਚਰਖਾ ਕੱਤਣ ਨਾਲ ਆਜ਼ਾਦੀ ਨਹੀਂ ਮਿਲੀ। ਇਹ ਸਾਡੇ ਯੋਧਿਆਂ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ, ਗੋਲੀਆਂ ਦੇ ਅੱਗੇ ਆਪਣੀਆਂ ਛਾਤੀਆਂ ਡਾਹੀਆਂ, ਇਹ ਉਸ ਕਰਕੇ ਆਜ਼ਾਦੀ ਮਿਲੀ ਹੈ। ਜੇ ਅਸੀਂ ਦੇਸ਼ ਵਾਸਤੇ ਆਹ ਸਾਰਾ ਕੁਝ ਕਰ ਸਕਦੇ ਹਾਂ, ਤੇ ਫਿਰ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ, ਅਸੀਂ ਆਪਣੇ ਵਾਸਤੇ ਵੀ ਕਰ ਸਕਦੇ ਹਾਂ। ਮੈਂ ਇੱਕ ਚੇਤਾਵਨੀ ਦੇਣੀ ਚਾਹੁੰਦਾ ਹਾਂ ਸੈਂਟਰ ਦੀ ਸਰਕਾਰ ਨੂੰ, ਤੁਸੀਂ ਅੰਮ੍ਰਿਤਪਾਲ ਬੰਦ ਕੀਤਾ, ਤੁਸੀਂ ਉਹਨੂੰ ਛੱਡਦੇ ਨਹੀਂ। ਆ ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਨੂੰ ਛੁਡਾ ਕੇ ਵਿਖਾਵਾਂਗੇ। ਜਿਹੜੀ ਦੁੱਖ ਦੀ ਗੱਲ ਆ, ਮੈਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਜਿੱਥੇ ਦੁਸ਼ਮਣ ਸਾਡੇ ਤੇ ਹੈਵੀ ਹੈ, ਜਿੱਥੇ ਦੁਸ਼ਮਣ ਭਾਰੀ ਹੈ, ਉੱਥੇ ਸਾਡੇ ਆਪਣਿਆਂ ਨੇ ਵੀ ਕੋਈ ਕਸਰ ਨਹੀਂ ਛੱਡੀ। ਕੁਰਬਾਨੀਆਂ ਸਾਡੀਆਂ, ਕੁਰਸੀਆਂ ਉਹਨਾਂ ਉਹਨਾਂ ਦੀਆਂ, ਘਰ ਸਾਡੇ ਉਜੜੇ, ਪਰਿਵਾਰ ਸਾਡੇ ਉਜੜੇ। ਅੱਜ ਟਾਹਣਾ ਸਾਹਿਬ ਦਾ ਪਰਿਵਾਰ ਵੇਖ ਲਓ ਬੈਠਾ ਇੱਥੇ, ਪੁੱਛੋ ਸੈਣੀ ਨੇ ਕੀ ਕੀਤਾ ਹੈ। ਮੈਨੂੰ ਤੇ ਇਸ ਗਾਥਾ ਦਾ ਪੂਰਾ ਪਤਾ ਹੈ, ਪਰ ਸੈਣੀ ਦਾ ਕਿਸੇ ਨੇ ਨਾਂ ਨਹੀਂ ਲੈਣਾ। ਆਹ ਸਾਡਾ ਸਿਤਾਰਾ ਜਿਹੜਾ ਹੈ, ਇਹ ਰਹਿੰਦੀ ਦੁਨੀਆ ਤੱਕ ਚਮਕਦਾ ਰਹੂਗਾ। ਅੱਜ ਸਿੱਖ ਆਪਣੇ ਗੁਰੂ ਨੂੰ ਭੁੱਲ ਗਏ, ਸਿੱਖ ਅਕਾਲ ਤਖਤ ਨੂੰ ਭੁੱਲ ਗਏ। ਗੁੱਸਾ ਨਾ ਕਰਨਾ, ਮੈਂ ਤੁਹਾਨੂੰ ਨਹੀਂ ਕਹਿ ਰਿਹਾ।
ਅੱਜ ਸਿੱਖ ਸਿਆਸਤ ਅਕਾਲ ਤਖਤ ਦਾ ਸਿਰਫ ਨਾਂ ਹੀ ਲੈਂਦੀ ਹੈ। ਅਕਾਲ ਤਖਤ ਦੀ ਮਰਯਾਦਾ ਨੂੰ, ਅਕਾਲ ਤਖਤ ਦੇ ਸਿਧਾਂਤ ਨੂੰ ਸਾਰੇ ਆਪਣੀ ਜੇਬ 'ਚ ਪਾਈ ਫਿਰਦੇ ਆ। ਇਹ ਤਰਾਸਦੀ ਆ ਸਾਡੇ ਵਾਸਤੇ। ਅੱਜ ਜਿਹੜੀ ਸਿੱਖ ਰਜਵਾੜਾ ਸ਼ਾਹੀ ਹੈ, ਉਹਨੇ ਸਿੱਖ ਸਿਆਸਤ ਦੇ ਉੱਤੇ ਅੱਜ ਤੱਕ ਕਬਜ਼ਾ ਕਰਕੇ ਰੱਖਿਆ ਹੋਇਆ ਹੈ। ਅੱਜ ਸਿੱਖ ਸਿਆਸਤ ਦੇ ਉੱਤੇ ਪਰਿਵਾਰਵਾਦ ਭਾਰੂ ਹੋ ਗਿਆ ਹੈ। ਸਾਧ ਸੰਗਤ ਜੀ, ਇਹ ਸਾਰੀਆਂ ਗੱਲਾਂ ਦਾ ਸਾਨੂੰ ਖਿਆਲ ਰੱਖਣਾ ਪਊਗਾ। ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜਾ ਤਿਹਾੜ ਜੇਲ੍ਹ ਵਿੱਚ ਬੈਠਾ ਔਰ ਬੜਾ ਚਿੰਤਤ ਕਿ ਐਡੀ ਵੱਡੀ ਕੁਰਬਾਨੀ ਕੀਤੀ, ਸਾਡੀ ਕੌਮ ਕਿੱਧਰ ਜਾ ਰਹੀ ਹੈ। ਜਦੋਂ ਹਰਜਿੰਦਰ ਸਿੰਘ ਜਿੰਦੇ ਨੂੰ, ਸੁਖਦੇਵ ਸਿੰਘ ਸੁੱਖੇ ਨੂੰ ਜਿਨ੍ਹਾਂ ਵੈਦਿਆਂ ਮਾਰਿਆ, ਮੈਂ ਪੂਨੇ ਮਿਲਣ ਗਿਆ, ਇੱਕ ਚਿੱਠੀ ਦਿੱਤੀ ਉਹਨਾਂ ਨੇ ਮੈਨੂੰ। ਉਸ ਚਿੱਠੀ 'ਚ ਕੀ ਲਿਖਿਆ ਸੀ? ਕਹਿੰਦੇ, ਵੀਰ ਜੀ, ਅਸੀਂ ਚੜ੍ਹਦੀ ਕਲਾ 'ਚ ਰਵਾਂਗੇ, ਪਰ ਜਿਹੜੀ ਕੌਮ ਵਾਸਤੇ, ਜਿਹੜੇ ਪੰਥ ਵਾਸਤੇ ਅਸੀਂ ਇਹ ਕੰਮ ਕੀਤਾ, ਉਹਨੂੰ ਇੰਨੀ ਕੁ ਬੇਨਤੀ ਕਰ ਦਿਓ ਵੀ ਲੜਾਂ ਮਰਾਂਗੇ ਅਸੀਂ, ਪਰ ਤੁਸੀਂ ਸਾਡੇ ਮਗਰ ਆਵਾਜ਼ ਬੁਲੰਦ ਕਰਦੇ ਰਹੋ। ਜਦੋਂ ਸਤਵੰਤ ਸਿੰਘ ਨੂੰ, ਕੇਹਰ ਸਿੰਘ ਨੂੰ ਫਾਂਸੀ ਦੇਣ ਲੱਗੇ ਤੇ ਉਹਨਾਂ ਦਾ ਆਖਰੀ ਸੁਨੇਹਾ ਕੀ ਸੀਗਾ? ਬਈ ਸਾਰੀ ਕੌਮ ਸਾਡੇ ਮਗਰ ਆਵਾਜ਼ ਬੁਲੰਦ ਕਰਿਓ। ਅੱਜ ਗੁਰੂ ਗ੍ਰੰਥ ਸਾਹਿਬ ਸਾਡਾ ਗਲੀਆਂ ਨਾਲੀਆਂ 'ਚ ਰੋਲਤਾ, ਅੱਜ ਸਾਡਾ ਨੌਜਵਾਨ ਨਸ਼ਿਆਂ ਵਿੱਚ ਰੋਲਤਾ, ਅੱਜ ਸਾਡੀ ਨੌਜਵਾਨੀ ਪੰਜਾਬ ਤੋਂ ਬਾਹਰ ਧੱਕ ਦਿੱਤੀ, ਵਿਦੇਸ਼ੀ ਬਣ ਗਈ। ਅੱਜ ਸਾਡੀ ਵਿੱਦਿਆ, ਅੱਜ ਸਾਡਾ ਰੁਜ਼ਗਾਰ ਸਾਡੇ ਤੋਂ ਖੋਹ ਲਿਆ ਠੇਕੇਦਾਰਾਂ ਨੇ। ਕੀ ਖਾਲਸਾ ਜੀ, ਨੌਜਵਾਨਾਂ ਚੜ੍ਹਦੀ ਕਲਾ ਦੇ ਨਾਲ ਪਰਿਵਾਰ ਦੇ ਵਿੱਚੋਂ ਬਾਹਰ ਨਿਕਲ ਕੇ ਪੰਥ ਨੂੰ ਆਪਣਾ ਪਰਿਵਾਰ ਸਮਝ ਕੇ ਨੌਜਵਾਨਾਂ ਨੂੰ ਆਵਾਜ਼ ਦੇਣੀ ਹੈ। ਅਸੀਂ ਧਾਰਮਿਕ ਤੌਰ ਦੇ ਉੱਤੇ ਵੀ ਤੇ ਸਿਆਸੀ ਤੌਰ ਦੇ ਉੱਤੇ ਵੀ, ਮੇਰੀ ਗੱਲ ਕੰਨ ਖੋਲ ਕੇ ਸੁਣ ਲਓ, ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਧਾਰਮਿਕ ਤੌਰ ਦੇ ਉੱਤੇ ਤੇ ਸਿਆਸੀ ਤੌਰ ਦੇ ਉੱਤੇ ਅਸੀਂ ਪੰਜਾਬ ਨੂੰ ਪੰਥ ਦੇ ਹਵਾਲੇ ਕਰਨਾ ਹੈ। ਇਹ ਸਾਡਾ ਐਲਾਨ ਹੈ। ਇਹ ਕੋਈ ਅੱਜ ਸਮਝ ਲਵੇ, ਕੋਈ ਕੱਲ ਸਮਝ ਲਵੇ।